ਬਛੂਆ।
ਸਰ, ਅੱਜ ਪਿੰਡ ਬੱਛੂਆਣਾ ਪਹੁੰਚੇ ਹੋ, seminar ਕੀਤਾ ਗਿਆ, ਕੀ ਕਹਿਣਾ ਚਾਹੋਗੇ ਜੀ?
ਅੱਜ ਨਾ ਪਿੰਡ ਬਛੂਆਣਾ, ਜ਼ਿਲ੍ਹਾ ਮਾਨਸਾ 'ਚ seminar, ਡਰੱਗ ਸੰਬੰਧੀ seminar ਕੀਤਾ ਗਿਆ, ਜਿਹਦੇ 'ਚ ਬੱਚਿਆਂ ਨੂੰ ਡਰੱਗ seminar ਬਾਰੇ ਦੱਸਿਆ ਗਿਆ ਕਿ ਡਰੱਗ ਦੇ ਕੀ ਕੀ ਨੁਕਸਾਨ ਹੈ। ਜੇ ਕੋਈ ਡਰੱਗ ਕੋਈ ਤੁਹਾਡੇ ਲਾਗੇ ਚਾਗੇ ਵੇਚਦਾ, ਉਹਦੀ ਇਤਲਾਹ ਸਾਨੂੰ ਐਂਟੀ ਨਾਰਕੋਟਿਕ ANTF ਜਿਹੜੀ ਸਾਡੀ ਫੋਰਸ ਬਣੀ ਹੈ, ਉਹਨੂੰ ਇਤਲਾਹ ਦਿਓ। ਤੇ ਜੇ ਕੋਈ ਹੋਰ ਤੁਹਾਨੂੰ ਕੋਈ ਮਿਲਦੇ ਕੋਈ ਇਤਲਾਹ, ਕੋਈ ਬੰਦਾ ਲਾਗੇ ਚਾਗੇ ਪਿੰਡਾਂ 'ਚ, ਉਹਦੀ ਵੀ ਇਤਲਾਹ ਦਿਓ, ਜਿਸ ਸੰਬੰਧੀ ਅਸੀਂ ਕਾਨੂੰਨੀ ਕਾਰਵਾਈ ਕਰਕੇ ਉਹਨੂੰ ਸਲਾਖਾਂ ਦੇ ਪਿੱਛੇ ਭੇਜਿਆ ਜਾਵੇ। ਬਾਕੀ ਇੱਥੇ ਹੋਰ ਇੱਥੇ ਇਸ ਸੰਬੰਧੀ ਬੱਚਿਆਂ ਨੂੰ ਇਸ ਸੰਬੰਧੀ ਕਿੱਟਾਂ ਵੰਡੀਆਂ ਗਈਆਂ ਤੇ ਹੋਰ ਨਸ਼ਾ ਸੰਬੰਧੀ ਦੱਸਿਆ ਗਿਆ ਤੇ ਕੀ ਇਹਦੇ ਨੁਕਸਾਨ ਹੈ।
ਹਾਂਜੀ ਸਰ, ਕੀ ਕਹਿਣਾ ਚਾਹੋਗੇ ਜੀ?
ANTF ਮਾਨਯੋਗ ਸਾਡੇ DGP sir, sir Kuldeep Singh ਅਤੇ ਸਾਡੇ ADGP sir, sir Nalambh Kishore ਜੀ ਤੇ ਸਾਡੇ ਮਾਨਯੋਗ AI ਸਾਹਿਬ ਜਤਿੰਦਰ ਸਿੰਘ ਤੇ ਹੋਰ ਸਮੁੱਚੀ ਟੀਮ, ਸਾਡੇ DSP ਸਾਹਿਬ ਰਾਜਕੁਮਾਰ ਜੀ, ਸਾਡੇ ਡਿਪਾਰਟਮੈਂਟ ਦੇ ਸਬ ਇੰਸਪੈਕਟਰ ਗੁਰਪ੍ਰੀਤ ਕੌਰ ਤੇ ਹੋਰ ਅਸੀਂ ਇੱਥੇ ਪਿੰਡ ਬੱਛੂਆਣੇ ਪਹੁੰਚੇ ਹਾਂ। ਇੱਥੇ ਅਸੀਂ ਡਰੱਗ ਸੰਬੰਧੀ seminar ਲਾਇਆ ਹੈ, ਜੋ ਤੁਸੀਂ ਦੇਖ ਲਿਆ ਹੋਣਾ, ਤੁਸੀਂ ਸੇਫ ਪੰਜਾਬ ਦੇ ਤਹਿਤ ਅਸੀਂ ਜਿਹੜਾ ਆਪਣਾ WhatsApp chatbot number ਹੈ, ਉਹ ਵੀ ਅਸੀਂ ਡਿਸਪਲੇ ਕਰਿਆ। ਸਾਡਾ ਮੇਨ ਮਕਸਦ ਇਹ ਹੈ ਵੀ ਜਿਹੜੇ ਛੋਟੇ ਬੱਚੇ ਨੇ, ਉਹਨਾਂ ਨੂੰ ਮੋਟੀਵੇਟ ਕਰਨਾ ਵੀ ਉਹ ਖੇਡਾਂ ਵਾਲੇ ਪਾਸੇ, ਪੜ੍ਹਾਈ ਵਾਲੇ ਪਾਸੇ ਜ਼ਿਆਦਾ ਝੁਕਾਅ ਰੱਖਣ ਅਤੇ ਨਸ਼ਿਆਂ ਤੋਂ ਦੂਰ ਰਹਿਣ। ਜਿਸ ਤਹਿਤ ਅਸੀਂ ਪਿੰਡਾਂ ਦੇ ਵਿੱਚ ਅਸੀਂ ਇੱਥੋਂ ਦੇ ਜਿਹੜੇ ਸਰਪੰਚ ਸਾਹਿਬ ਨੇ, ਇੱਥੋਂ ਦੇ ਜਿਹੜੇ ਕਲੱਬ ਦੇ ਮੈਂਬਰ ਨੇ ਜਾਂ ਹੋਰ ਕਲੱਬ ਦੇ ਅਹੁਦੇਦਾਰ ਸਾਹਿਬਾਨ ਨੇ, ਉਹਨਾਂ ਨਾਲ ਮਿਲ ਕੇ seminar ਆਰਗੇਨਾਈਜ਼ ਕੀਤਾ, ਜਿੱਥੇ ਅਸੀਂ 100 ਦੇ ਕਰੀਬ ਅਸੀਂ ਜਿਹੜੀਆਂ ਡਰੱਗਸ ਕਿਟਸ ਬੱਚਿਆਂ ਨੂੰ ਅਸੀਂ, ਲੋੜਵੰਦ ਬੱਚਿਆਂ ਨੂੰ ਅਸੀਂ ਵੰਡੀਆਂ ਨੇ। ਅਸੀਂ ਇਸ ਪਲੇਟਫਾਰਮ ਤੇ ਇਹੀ ਕਹਿਣਾ ਚਾਹੁੰਦੇ ਹਾਂ ਵੀ ਸਾਨੂੰ ਕਿਸੇ ਵੀ ਕਿਸਮ ਦੀ ਇਤਲਾਹ, ਤੁਹਾਡੀ ਇਤਲਾਹ ਹਰ ਤਰ੍ਹਾਂ ਦੀ ਅਸੀਂ ਗੁਪਤ ਰੱਖਾਂਗੇ। ਸਾਨੂੰ ਡਾਇਰੈਕਟ ਵੀ ਦੇ ਸਕਦੇ ਹੋ ਤੁਸੀਂ, ਚੈਟਬੋਟ ਨੰਬਰ ਜਿਹੜਾ ਜਾਰੀ ਕੀਤਾ ਉਹਦੇ ਰਾਹੀਂ ਵੀ ਤੁਸੀਂ ਦੇ ਸਕਦੇ ਹੋ ਕਿ ਕੋਈ ਵੀ ਜਿਹੜਾ ਨਸ਼ੇ ਦਾ ਸੌਦਾਗਰ ਹੈ, ਜਿਹੜਾ ਨਸ਼ਾ ਵੇਚਦਾ ਹੈ, ਵੀ ਉਹ ਛੁਪਿਆ ਨਾ ਰਹਿ ਸਕੇ ਤੇ ਸਾਨੂੰ ਉਹਦੀ ਜਾਣਕਾਰੀ ਹੋਵੇ ਤਾਂ ਅਸੀਂ ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਾਂਗੇ।
ਇਸ ਪਿੰਡ ਚੋਂ ਕੀ ਰਿਸਪਾਂਸ ਮਿਲਿਆ ਜੀ ਤੁਹਾਨੂੰ?
ਬੜੀ ਖੁਸ਼ੀ ਹੋਈ ਹੈ ਜੀ। ਇੱਥੇ ਸਾਡੇ DP ਸਾਹਿਬ ਨੇ, ਮੇਰੇ ਦੋਸਤ, ਮੈਂ ਪਹਿਲਾਂ ਕਹਿਣਾ ਭੁੱਲ ਗਿਆ, ਮੱਖਣ ਸਿੰਘ, ਉਹ ਜੋ ਕਿ ਤੁਹਾਨੂੰ ਪਤਾ ਹੀ ਹੈ ਵੀ ਉਹ ਬੜੀ ਦੇਰ ਦੇ ਸਪੋਰਟਸ ਨਾਲ ਜੁੜੇ ਹੋਏ ਨੇ। ਇੱਥੇ ਜਿਹੜੀ ਸਪੋਰਟਸ ਕਰਦੇ ਨੇ, ਉਸ ਤੋਂ ਬਾਅਦ ਉਹ ਹਾਕੀ ਦਾ ਵੀ ਉਹ ਬੁਢਲਾਡੇ ਉਹ ਕੈਂਪ ਚਲਾਉਂਦੇ ਨੇ, ਜੋ ਇਹਨਾਂ ਵੱਲੋਂ ਮੈਨੂੰ ਬੜਾ ਵਧੀਆ ਸਹਿਯੋਗ ਮਿਲਿਆ ਤੇ ਪੰਚਾਇਤ ਨੇ ਵੀ ਵਧੀਆ ਸਹਿਯੋਗ ਦਿੱਤਾ। ਤੇ ਬਾਕੀ ਮੈਨੂੰ ਇਹ ਵੀ ਪਤਾ ਵੀ ਇੱਥੋਂ ਦੇ ਜਿਹੜੇ ਆਲੇ ਦੁਆਲੇ ਦੇ ਪਿੰਡਾਂ ਦੇ ਲੋਕ ਨੇ, ਉਹ ਇਹਨਾਂ ਨੇ ਮਨ ਬਣਾ ਲਿਆ ਵੀ ਅਸੀਂ ਆਪਣੇ ਬੱਚਿਆਂ ਨੂੰ ਡਰੱਗਸ ਤੋਂ ਦੂਰ ਰੱਖਣਾ ਤੇ ਸਪੋਰਟਸ ਨਾਲ ਜੋੜ ਕੇ ਰੱਖਣਾ। ਜੈ ਹਿੰਦ।
ਹਾਂਜੀ ਸਰ, ਅੱਜ ਬੱਛੂਆਣਾ ਪਿੰਡ ਦੇ ਵਿੱਚ seminar ਕੀਤਾ ਗਿਆ, ਕੀ ਕਹਿਣਾ ਚਾਹੋਗੇ, ਕੀ ਸੰਦੇਸ਼ ਦੇਣਾ ਚਾਹੋਗੇ?
ਬਹੁਤ ਹੀ ਵਧੀਆ ਲੱਗਿਆ। ਸਾਡੇ ਸਤਿਕਾਰਯੋਗ AIG ਸਾਹਿਬ ਐਂਟੀ ਡਰੱਗ ਦੇ ਜਿਹੜੇ ਲੱਗੇ ਹੈ ਬੱਚਿਆਂ ਨੂੰ ਤੇ ਨੌਜਵਾਨੀ ਨੂੰ ਬਚਾਉਣ ਵਾਸਤੇ, SP Sardar Gurpreet Singh, DSP ਜਿਹੜੇ ਸਾਡੇ ਇੰਟਰਨੈਸ਼ਨਲ ਪਲੇਅਰ ਨੇ ਰਾਜ ਕੁਮਾਰ ਜੀ, ਸਾਡੇ ਪਿੰਡ ਦੇ ਸਰਪੰਚ ਰਾਜ ਕੁਮਾਰ ਜੀ ਔਰ ਸਾਡੀ ਸਮੁੱਚੀ ਟੀਮ। ਅੱਜ ਲਗਭਗ ਇੱਥੇ 100 ਤੋਂ 125 ਬੱਚਾ ਜਿਹੜਾ ਸਾਡਾ ਸ਼ਾਮ ਤੇ ਸਵੇਰੇ ਪ੍ਰੈਕਟਿਸ ਕਰਦਾ ਹੈ, ਉਹਨਾਂ ਨੂੰ ਮਿਲਣ ਆਏ ਨੇ ਤੇ ਇਹਨਾਂ ਦਾ ਅਸੀਂ ਜੀ ਧੰਨਵਾਦ ਕਰਦੇ ਹਾਂ ਪਿੰਡ ਵਾਸੀਆਂ ਵੱਲੋਂ, ਮੈਂ ਆਪਣੇ ਵੱਲੋਂ, ਸਕੂਲ ਵੱਲੋਂ। ਐਜ ਪ੍ਰਿੰਸੀਪਲ ਹੋਣ ਦੇ ਨਾਤੇ ਮੈਨੂੰ ਬੜੀ ਖੁਸ਼ੀ ਹੋਈ ਹੈ ਕਿ ਅੱਜ ਸਾਰੇ ਪਿੰਡ ਨੇ ਏਕਾ ਕਰਕੇ ਵੀ ਪਿੰਡ ਦੇ ਵਿੱਚ ਅਸੀਂ ਕੋਈ ਨਸ਼ਾ ਨਹੀਂ ਰਹਿਣ ਦੇਵਾਂਗੇ, ਮਤੇ ਪਾ ਚੁੱਕੇ ਹਾਂ। ਪਿੰਡ ਦੇ ਵਿੱਚ ਕੋਈ ਕੂਲਿਪ ਨਹੀਂ ਵਰਤੂਗਾ, ਕੋਈ ਹੋਰ ਜਿਹੜਾ ਨਸ਼ਾ ਹੈਗਾ ਛੋਟੇ ਮੋਟੇ, ਜਿਵੇਂ ਜਰਦਾ ਹੋ ਗਿਆ, ਬੀੜੀ ਹੋ ਗਈ, ਸਿਗਰਟ ਹੋ ਗਈ, ਤੰਬਾਕੂ ਜਾਂ ਸੁੱਖਾ, ਕਿਸੇ ਤਰ੍ਹਾਂ ਦਾ ਕੋਈ ਨਸ਼ਾ ਨਹੀਂ ਰਹਿਣ ਦੇਵਾਂਗੇ ਤੇ ਨੌਜਵਾਨਾਂ ਨੂੰ ਅੱਗੇ ਲੈ ਕੇ ਆਵਾਂਗੇ।